ਇਹ ਮੇਰਾ ਸ਼ੌਂਕ ਆ।
ਅੱਛਾ।
ਨੰਬਰ 2 ਤੇ ਮੇਰੇ ਮਨ 'ਚ ਵਿਚਾਰ ਇਹ ਚੱਲ ਰਿਹਾ ਸੀ ਕਿ ਯਾਰ ਜੇ ਮੈਂ ਸ਼ੁੱਧ ਪਾਣੀ ਪਿਆਉਣ ਦੀ ਕੋਸ਼ਿਸ਼ ਕਰ ਰਿਹਾ, ਸ਼ੁੱਧ ਪਾਣੀ ਦੇ ਨਾਲ ਕੱਲੀ ਜ਼ਿੰਦਗੀ ਤਾਂ ਨਹੀਂ ਬੰਦੇ ਦੀ ਸਵਾਰ ਵੇਖਦਾ ਜੀ, ਤਾਂ ਕੋਈ ਕਿਸੇ ਦਾ, ਕੋਈ ਕਿਸੇ ਦਾ। ਮੈਂ ਕੋਸ਼ਿਸ਼ ਕੀਤੀ ਕਿ ਮੈਂ ਕਿਹਾ ਯਾਰ ਜਿੱਥੇ ਆਪਾਂ ਪਾਣੀ ਸ਼ੁੱਧ ਪਿਆ ਰਹੇ ਆ, ਉੱਥੇ ਆਪਾਂ ਅਗਲੇ ਨੂੰ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ, ਜਿਹੜੀਆਂ ਘਰੇਲੂ ਜਿਵੇਂ ਡੇਲੀ ਆਪਣੀਆਂ ਵਾਧੂਦਾਰ ਗਿਣਦੇ ਆ।
ਹਾਂ।
ਅੱਜ ਦੀ ਦੌੜ ਕੀ ਹੈ ਕਿ ਹਰੇਕ ਕਹਿੰਦਾ ਕਿ ਮੈਂ ਬਾਹਰ ਚਲਿਆ ਜਾਵਾਂ।
ਬਿਲਕੁਲ, ਬਿਲਕੁਲ।
ਚਾਹੇ ਮੈਨੂੰ ਜ਼ਮੀਨ ਵੇਚਣੀ ਪੈ ਜਾਏ, ਚਾਹੇ ਕੁਝ ਵੀ ਹੋ ਜਾਏ, ਮੈਂ ਬਾਹਰ ਚਲਿਆ ਜਾਵਾਂ।
ਜਿਵੇਂ ਮਰਜ਼ੀ ਹੋ ਜਾਏ,
ਬਾਹਰ ਜਾ ਕੇ ਵੀ ਤਾਂ ਬਾਈ ਜਿਹੜੀ ਬਾਈ ਕਹਿੰਦੇ ਕਿਸੇ ਨੂੰ ਭੁੱਖਾ ਹੀ ਨਹੀਂ ਸੌਣ ਦਿੰਦੀ।
ਨਹੀਂ ਸੌਣ ਦਿੰਦੀ, ਬਿਲਕੁਲ।
ਠੀਕ ਆ, ਆਪਣੀ ਧਰਤੀ ਤਾਂ ਬਾਈ ਜੀ ਕਿਸੇ ਨੂੰ ਭੁੱਖਾ ਹੀ ਨਹੀਂ ਸੌਣ ਦਿੰਦੀ, ਤੇ ਫਿਰ ਜੇ ਆਪਾਂ ਭੁੱਖਾ ਨਹੀਂ ਸੌਣ ਦਿੰਦੀ ਤੇ ਫਿਰ ਬਾਈ ਆਪਦੀ ਧਰਤੀ ਦੇ ਉੱਤੇ ਰਹਿ ਕੇ ਆਪਾਂ ਕਿਉਂ ਨਹੀਂ?
ਹਾਂ।
ਤਕਰੀਬਨ ਇਹ ਆਪਾਂ ਆਪਦਾ ਤਿਆਰ ਕਰਵਾਇਆ।
ਅੱਛਾ।
ਆਪਣੇ ਦੋਸਤ ਆ, ਰਿਸ਼ਤੇਦਾਰ ਆ ਸਾਡਾ, ਉਹ ਬਾਈ ਆਪਦਾ ਤਿਆਰ ਕਰਦਾ ਅਚਾਰ, ਉਹਦੇ ਤੋਂ ਤਿਆਰ ਕਰਵਾਇਆ।
ਹਾਂ।
ਜਿਵੇਂ ਹੁਣ ਮੰਨ ਲਈ ਬਾਕੀ ਹੋ ਗਏ ਕਈ ਮਸਾਲੇ, ਜਿਵੇਂ ਬਾਈ ਅਚਾਰ ਕਈ ਤਰ੍ਹਾਂ ਦੇ, ਉਹ ਕੰਮ ਨਹੀਂ ਹੋਊਗਾ ਜਿਹੜਾ। ਬਾਕੀ ਗੱਲ ਮੈਂ ਔਰਗੈਨਿਕ ਦੀ ਕਰਦਾ ਬਾਈ, ਔਰਗੈਨਿਕ ਇੱਕ ਸ਼ਬਦ ਬਹੁਤ ਡੂੰਘਾ। 100% ਔਰਗੈਨਿਕ ਨਹੀਂ ਮੈਂ ਕਹੂੰਗਾ ਕਦੇ ਵੀ ਇਹਨੂੰ।
ਬਿਲਕੁਲ, ਬਿਲਕੁਲ।
ਹਾਂ, ਕਿਉਂਕਿ ਔਰਗੈਨਿਕ ਆ ਜਿਹੜਾ ਬਈ ਆਪਣੀ ਧਰਤੀ ਔਰਗੈਨਿਕ ਆਪਾਂ ਕਹਿ ਰਹੇ ਨੇ, ਅੱਜ ਕਾਰਪੋਰੇਟ ਘਰਾਣੇ ਸਾਡੇ ਤੇ ਕਬਜ਼ਾ ਕਰੀ ਜਾਂਦੇ ਆ।
ਕੁਝ ਕੁਝ। ਸਾਰੇ ਕਹਿੰਦੇ ਆ।
ਸਾਰੇ ਮੇਰੇ ਵਰਗੇ ਨੂੰ ਜਿਹਨੂੰ ਫੇਸਬੁੱਕ ਮਾੜੀ ਮੋਟੀ ਵੀ ਚਲਾਉਣੀ ਆਉਂਦੀ ਆ ਹਨਾ, ਸੋਸ਼ਲ ਮੀਡੀਆ, ਉੱਥੇ ਫਿਰ ਵਿਦਵਾਨ ਬਣ ਜਾਂਦਾ ਉਹ।
ਹਾਂ।
ਉਹਦੇ ਤੇ ਜਦੋਂ ਵਿਦਵਾਨ ਬਣ ਜਾਂਦਾ ਤਾਂ ਉਹ ਕਹਿੰਦਾ ਕਿ ਯਾਰ ਅੱਜ ਸਾਡੇ ਤੇ ਕਬਜ਼ਾ ਹੋ ਰਿਹਾ ਬਈ ਜੀ, ਕਬਜ਼ਾ ਕਰਾ।
ਸਪੋਰਟ ਕਿਉਂ ਨਹੀਂ ਕਰਦੇ? ਹੁਣ ਤੁਸੀਂ ਇੱਕ ਗੁਰਸਿੱਖ ਪਰਿਵਾਰ ਨਾਲ ਸੰਬੰਧਿਤ ਹੋ, ਗੁਰਸਿੱਖ ਵਧੀਆ ਸਾਫ ਸੁਥਰੇ ਹੋ, ਪਰ ਲੋਕ ਕਿਉਂ ਨਹੀਂ ਆਪਣੇ ਕਰਦੇ ਗੇ? ਹਾਲਾਂਕਿ
ਆਪਣੇ ਕਾਰਨ ਇਹ ਬਣ ਜਾਂਦਾ ਬਾਈ, ਆਪਣੇ ਹਜੇ ਸੋਚ ਆਪਣੀ ਉੱਥੇ ਹੀ ਖੜੀ, ਆਪਾਂ ਕਹਿੰਦੇ ਪਹਿਲਾਂ ਤਾਂ ਅਸੀਂ ਉਹਨੂੰ ਦੇਖਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? Faridkotkhabarnama ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਵਾਂਗੇ ਇੱਕ ਪਾਸੇ ਜਿੱਥੇ ਪੰਜਾਬ ਦੀ ਜਵਾਨੀ ਵਿਦੇਸ਼ ਜਾਣਾ ਚਾਹੁੰਦੀ ਹੈ, ਪਰ ਦੂਜੇ ਪਾਸੇ ਫਰੀਦਕੋਟ ਜ਼ਿਲ੍ਹੇ ਦਾ ਇੱਕ ਨੌਜਵਾਨ ਹੈ ਜਿਸ ਵੱਲੋਂ ਇੱਥੇ ਰਹਿ ਕੇ ਕੋਸ਼ਿਸ਼ ਕੀਤੀ ਗਈ, ਅੰਮ੍ਰਿਤਧਾਰੀ ਨੌਜਵਾਨ ਹੈ ਜਿਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਆਪਣਾ ਇੱਥੇ ਇੱਕ ਅਜਿਹਾ ਕੰਮ ਸ਼ੁਰੂ ਕਰੇ ਤਾਂ ਜਿਹਦੇ ਨਾਲ ਲੋਕਾਂ ਨੂੰ ਜਿੱਥੇ ਇੱਕ ਵਧੀਆ ਖਾਣ ਪੀਣ ਵੀ ਮਿਲੇ ਤੇ ਨਾਲ ਦੀ ਨਾਲ ਆਪਣਾ ਰੁਜ਼ਗਾਰ ਵੀ ਸ਼ੁਰੂ ਕਰੇ। ਰਵਿੰਦਰ ਹੈਗਾ ਨਾਲ ਸਾਡੇ ਤੇ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਤੇ ਇਹ ਆਪਾਂ ਗੱਲਬਾਤ ਕਰਦੇ ਹਾਂ। ਖਾਣ ਪੀਣ ਦੀਆਂ ਪਹਿਲਾਂ ਚੀਜ਼ਾਂ ਵੇਖੋ ਤੇ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ ਵੀ ਕਿਵੇਂ ਸ਼ੁਰੂ ਕੀਤਾ ਤੇ ਨਾਲ ਨਾਲ ਕੰਮ ਇੱਕ ਸਹਾਇਕ ਧੰਦਾ ਸ਼ੁਰੂ ਕੀਤਾ ਬਾਈ ਨੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਵਧੀਆ, ਤੁਸੀਂ ਸੁਣਾਓ?
ਜੀ ਆਇਆਂ ਨੂੰ ਬਾਈ ਜੀ।
ਬਸ।
ਤੇ ਹਾਂਜੀ ਬਾਈ ਜੀ।
ਗੱਲ ਕਰੀਏ, ਤੁਸੀਂ ਕੰਮ ਵੈਸੇ ਪਹਿਲਾਂ ਹੋਰ ਕਰਦੇ ਸੀ, ਆਪਾਂ ਜਿਵੇਂ ਕਹਿ ਦਈਏ ਆਰਓ ਦਾ ਵਗੈਰਾ ਜਾਂ ਇਦਾਂ ਕੰਮ ਕਰਦੇ ਸੀਗੇ, ਤੇ ਨਾਲ ਨਾਲ ਹੁਣ ਕਿੱਧਰ ਤੁਹਾਡਾ ਰੁਝਾਨ ਕਿਵੇਂ ਪਿਆ ਇਹ?
ਸਹੀ ਮਾਇਨੇ ਬਾਈ ਜੀ ਇਹ ਹੈ ਕਿ ਰੁਝਾਨ ਮੇਰਾ ਜਿਹੜਾ ਕਿੱਤਾ ਉਹ ਮੇਰਾ ਉਹੀ ਆ, ਵਾਟਰ ਫਿਲਟਰ, ਇਨਵਰਟਰ, ਬੈਟਰੀ, ਏਸੀਆਂ ਦਾ ਜਿਹੜਾ ਮੈਂ ਕੰਮ ਕਰਦਾ, ਮੇਰਾ ਉਹੀ ਆ।
ਓਕੇ।
ਇਹ ਮੇਰਾ ਸ਼ੌਂਕ ਆ।
ਅੱਛਾ।
ਨੰਬਰ 2 ਤੇ ਮੇਰੇ ਮਨ 'ਚ ਵਿਚਾਰ ਇਹ ਚੱਲ ਰਿਹਾ ਸੀ ਕਿ ਯਾਰ ਜੇ ਮੈਂ ਸ਼ੁੱਧ ਪਾਣੀ ਪਿਆਉਣ ਦੀ ਕੋਸ਼ਿਸ਼ ਕਰ ਰਿਹਾ, ਸ਼ੁੱਧ ਪਾਣੀ ਦੇ ਨਾਲ ਕੱਲੀ ਜ਼ਿੰਦਗੀ ਤਾਂ ਨਹੀਂ ਬੰਦੇ ਦੀ ਸਵਾਰ ਸਕਦੇ।
ਨਹੀਂ ਸਵਾਰ ਸਕਦੀ, ਬਿਲਕੁਲ।
ਮੇਰੀ ਕੋਸ਼ਿਸ਼ ਇਹ ਕੀਤੀ ਮੈਂ ਕਿ ਯਾਰ ਜਿਵੇਂ ਆਪਾਂ ਜਿਵੇਂ ਹੋਰ ਚੀਜ਼ਾਂ ਬਹੁਤ ਆ ਰਸੋਈ ਨਾਲ, ਸਾਡਾ ਸੰਬੰਧ ਬਾਈ ਰਸੋਈ ਨਾਲ ਹੀ ਹੋ ਗਿਆ ਅਗਲੇ ਦੇ, ਜੋ ਕਿਚਨ ਦੇ ਵਿੱਚ ਫਿਲਟਰ ਲੱਗਿਆ ਹਨਾ।
ਕਿਚਨ 'ਚ ਗਿਆ।
ਤੇ ਦੂਜਾ ਸਮਾਨ ਮੈਂ ਜਦੋਂ ਵੇਖਦਾ ਸੀ ਤਾਂ ਕੋਈ ਕਿਸੇ ਦਾ, ਕੋਈ ਕਿਸੇ ਦਾ, ਮੈਂ ਕੋਸ਼ਿਸ਼ ਕੀਤੀ ਕਿ ਮੈਂ ਕਿਹਾ ਯਾਰ ਜਿੱਥੇ ਆਪਾਂ ਪਾਣੀ ਸ਼ੁੱਧ ਪਿਆ ਰਹੇ ਆ, ਉੱਥੇ ਆਪਾਂ ਅਗਲੇ ਨੂੰ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ, ਜਿਹੜੀਆਂ ਘਰੇਲੂ ਜੀਵਨ ਡੇਲੀ ਆਪਣੀਆਂ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਜਾਂ ਨਾ ਜ਼ਿੰਦਗੀ ਜਿਉਣ ਦੇ ਲਈ ਜਿਹੜੀਆਂ ਆਪਾਂ ਨੂੰ ਜ਼ਰੂਰੀ ਆ, ਤਾਂ ਮੈਂ ਕੋਸ਼ਿਸ਼ ਕੀਤੀ ਕਿ ਮੈਂ ਕਿਹਾ ਆਪਾਂ ਉਹਨਾਂ ਵੱਲ ਵੀ ਧਿਆਨ ਦੇਈਏ। ਤਾਂ ਫਿਰ ਧਿਆਨ ਦਿੰਦੇ ਦਿੰਦੇ ਮੈਂ ਕੋਸ਼ਿਸ਼ ਕਰਦਾ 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 ਫਿਰ ਮੈਂ ਪਹੁੰਚਿਆ। ਜਿਵੇਂ ਹੁਣ ਮੈਂ ਜ਼ਿਆਦਾ ਦਾਲਾਂ ਵਗੈਰਾ ਜਾਂ ਭੁਜੀਆ ਵਗੈਰਾ, ਮਸਾਲੇ ਵਗੈਰਾ ਜਿਹੜੇ ਮੈਂ ਸਾਰੇ ਬੀਕਾਨੇਰ ਤੋਂ ਲੈ ਕੇ ਆਉਂਦਾ।
ਅੱਛਾ।
ਬੀਕਾਨੇਰ ਤੋਂ ਉੱਥੇ ਕੋਲੇ ਖੜ ਕੇ ਬਾਈ ਜੀ ਜਦੋਂ ਆਪਾਂ ਤਿਆਰ ਕਰਵਾਉਂਦੇ ਆ, ਇੱਕ ਤਾਂ ਆਪਦੇ ਮਨ ਨੂੰ ਸੰਤੁਸ਼ਟੀ ਹੁੰਦੀ ਆ ਕਿ ਮੈਂ ਸਹੀ ਲੈ ਕੇ ਜਾ ਰਿਹਾ, ਤੇ ਦੂਸਰਾ ਜਦੋਂ ਗਾਹਕ ਫਿਰ ਖਾ ਕੇ ਰਿਜ਼ਲਟ ਦਿੰਦਾ ਤਾਂ ਉਹ ਇਦੋਂ ਵਧੀਆ ਖੁਸ਼ੀ ਹੁੰਦੀ ਆ। ਬਾਕੀ ਮੈਂ ਸਪਸ਼ਟ ਜੀ ਗੱਲ ਕਹਿ ਦਿੰਦਾ ਕਿ ਬਾਈ ਜੀ ਮੇਰਾ ਇਹ ਸ਼ੌਂਕ ਆ, ਕਿੱਤਾ ਨਹੀਂ ਗਾ। ਕਿੱਤਾ ਮਹਾਰਾਜ ਦੀ ਕਿਰਪਾ ਨਾਲ ਮੇਰਾ ਬਹੁਤ ਵਧੀਆ ਚੱਲ ਰਿਹਾ।
ਕਿੱਤਾ ਨਹੀਂ ਰੱਖਿਆ।
ਇਹ ਮੈਂ ਇੱਕ ਸ਼ੌਂਕ ਪੂਰਾ ਕਰ ਰਿਹਾ। ਉਹਦੇ ਤੋਂ ਬਾਅਦ ਜਿਵੇਂ ਆ ਗਿਆ ਹੁਣ ਮੰਨ ਲਓ ਆਪਣੇ ਪਿੰਡਾਂ ਦੇ ਵਿੱਚ ਕੀ ਹੁੰਦਾ ਬਾਈ, ਛੋਟਾ ਜ਼ਿਮੀਂਦਾਰ ਗਿਣਦੇ ਆ ਹਨਾ। ਮੰਨ ਲਓ 3-4 ਕਿੱਲੇ ਜਾਂ 5 ਕਿੱਲੇ ਵਾਲੇ ਨੂੰ ਆਪਾਂ ਛੋਟਾ ਜ਼ਿਮੀਂਦਾਰ ਗਿਣਦੇ ਆ।
ਛੋਟੇ ਛੋਟੇ, ਹਾਂ।
ਅੱਜ ਦੀ ਦੌੜ ਕੀ ਹੈ ਕਿ ਹਰੇਕ ਕਹਿੰਦਾ ਕਿ ਮੈਂ ਬਾਹਰ ਚਲਿਆ ਜਾਵਾਂ, ਚਾਹੇ ਮੈਨੂੰ ਜ਼ਮੀਨ ਵੇਚਣੀ ਪੈ ਜਾਏ, ਚਾਹੇ ਕੁਝ ਵੀ ਹੋ ਜਾਏ, ਮੈਂ ਬਾਹਰ ਚੱਲਿਆ ਜਾਵਾਂ।
ਬਿਲਕੁਲ ਬਿਲਕੁਲ। ਜਿਵੇਂ ਮਰਜ਼ੀ ਹੋ ਜਾਏ, ਹਾਂ।
ਬਾਹਰ ਜਾ ਕੇ ਵੀ ਤਾਂ ਬਾਈ ਦਿਹਾੜੀ ਕਰਨੀ ਆ।
ਹਾਂ, ਇਹ ਤਾਂ ਗੱਲ ਹੈਗੀ ਹੈ।
ਕੋਈ ਦੀਵੇ ਦੇ ਉੱਲੇ ਕਹਿੰਦੇ ਕਰ ਲੈਂਦਾ, ਕੋਈ ਦੀਵੇ ਦੇ ਸਾਹਮਣੇ ਕਰ ਲੈਂਦਾ, ਠੀਕ ਆ।
ਸਾਹਮਣੇ ਕਰ ਲੈਂਦਾ।
ਤੇ ਇਹ ਆ ਕਿ ਕਿਉਂ ਨਾ ਬਈ ਆਪਦੇ ਘਰੇ, ਕਹਿੰਦੇ ਹੁੰਦੇ ਹਰੇਕ ਬੰਦਾ ਬਾਦਸ਼ਾਹ ਹੁੰਦਾ, ਤੇ ਇੱਥੇ ਮੈਂ ਆਪਦੇ ਘਰ ਦੇ ਵਿੱਚ ਬੈਠਾ।
ਹਾਂ, ਸਾਡੇ ਤੇ ਕਮੀਆਂ ਰਹਿ ਜਾਂਦੀਆਂ ਕਿ ਸਾਡੇ ਟੌਂਚ ਬਹੁਤ ਮਾਰਦੇ ਆ, ਫਲਾਣੇ ਦਾ ਉਹ ਕਰਦਾ, ਫਲਾਣੇ ਦਾ ਉਹ ਕਰਦਾ ਨਾ, ਉੱਥੇ ਜਾ ਕੇ ਸਾਰੇ ਕੰਮ ਕਰਦੇ ਆ, ਉਹਨਾਂ ਦੇ ਵੀ ਕਰਦੇ ਆ, ਹਾਂ
ਸਾਰੇ ਸਾਰੇ ਹੀ ਕੰਮ ਕਰਦੇ ਆ ਬਾਈ ਜੀ। ਮੈਂ ਤੁਹਾਨੂੰ ਉਹੀ ਗੱਲ ਦੱਸਦਾ, ਜਦੋਂ ਮਿਹਨਤ ਕਰਦੇ ਆ ਬਾਈ, ਠੀਕ ਆ, ਫਿਰ ਮਿਹਨਤ ਦਾ ਕਾਹਦਾ ਡਰ ਆ?
ਹਾਂ ਹਾਂ,
ਜਦੋਂ ਮਾਫ ਕਰਨਾ ਬਾਈ, ਆਪਣੇ ਜਦੋਂ ਇੱਥੋਂ ਜੇ ਮੰਨ ਲਾ ਭਈਏ ਆਪਣੀ ਸਟੇਟ ਦੇ ਵਿੱਚ ਆ ਰਹੇ ਆ, ਉਹ ਕਾਮਯਾਬ ਹੋ ਰਹੇ ਆ ਆਪਣੇ ਸਟੇਟ ਦੇ ਵਿੱਚ ਆ ਕੇ, ਤੇ ਆਪਣੀ ਤਾਂ ਧਰਤੀ ਉਹ ਆ ਜਿਹੜੀ ਬਾਈ ਕਹਿੰਦੇ ਕਿਸੇ ਨੂੰ ਭੁੱਖਾ ਹੀ ਨਹੀਂ ਸੌਣ ਦਿੰਦੀ।
ਹਾਂ, ਫਿਰ ਅਸੀਂ ਕਿਉਂ ਨਹੀਂ ਹੋ ਰਹੇ? ਨਹੀਂ ਸੌਣ ਦਿੰਦੀ, ਬਿਲਕੁਲ।
ਠੀਕ ਆ, ਆਪਣੀ ਧਰਤੀ ਤਾਂ ਬਾਈ ਜੀ ਕਿਸੇ ਨੂੰ ਭੁੱਖਾ ਹੀ ਨਹੀਂ ਸੌਣ ਦਿੰਦੀ, ਤੇ ਫਿਰ ਜੇ ਆਪਾਂ ਭੁੱਖਾ ਨਹੀਂ ਸੌਣ ਦਿੰਦੀ ਤੇ ਫਿਰ ਬਾਈ ਆਪਦੀ ਧਰਤੀ ਦੇ ਉੱਤੇ ਰਹਿ ਕੇ ਆਪਾਂ ਕਿਉਂ ਨਹੀਂ ਮਿਹਨਤ ਕਰ ਸਕਦੇ? ਕਿਤੇ ਨਾ ਕਿਤੇ ਜਾ ਕੇ ਆਪਾਂ ਸੋਚਦੇ ਆ, ਬਾਹਰ ਨੂੰ ਭੱਜਦੇ ਆ ਕਿ ਇੱਥੇ ਬਹੁਤ ਰੁਜ਼ਗਾਰ ਆ ਬਾਈ।
ਹਾਂ
ਰੁਜ਼ਗਾਰ ਕਾਰਨ ਕੀ ਪਤਾ, ਅਸੀਂ ਹਮੇਸ਼ਾ ਇਹ ਚੀਜ਼ ਸੋਚਦੇ ਆ, ਅਸੀਂ ਟੌਪ ਤੇ ਜਾਂਦੇ ਆ।
ਹਾਂ,
ਅਸੀਂ ਕਹਿੰਦੇ ਕਿ ਟੌਪ ਤੇ ਚੱਲ ਗਏ ਪਹਿਲਾਂ। ਸਾਨੂੰ ਜੇ ਅੱਜ ਮੰਨ ਲਾ ਸਾਨੂੰ 10 ਰੁਪਏ ਬਚ ਰਹੇ ਆ, ਹੁਣ ਮੰਨ ਲਾ ਮੇਰੀ ਇਹਦੀ ਕਮਾਈ ਦਾ ਮਾਰਜਨ 10 ਤੋਂ 15% 20% ਲਾਸਟ ਆ ਬਾਈ ਇਹਦੇ ਚ ਕਮਾਈ ਦਾ।
ਹਾਂ
ਜੇ ਹੁਣ ਮੈਂ ਸੋਚਾਂ ਮੈਨੂੰ ਤਾਂ 50 ਰੁਪਏ ਬਚਣਾ ਇੱਕ ਚੀਜ਼ ਦੇ ਮਗਰ, ਉਹ ਨਹੀਂ ਹੋਊਗਾ।
ਹਾਂ,
ਆਪਦੀ ਮੈਂ ਮਿਹਨਤ ਕਰ ਰਿਹਾ, ਮਿਹਨਤ ਹਾਂ ਜਮਾਂ ਵਾਜਬ ਆਪਾਂ ਦਿਖਾਉਂਦੇ ਆ ਬਾਈ ਜੀ।
ਮੈਂ ਰੇਟ ਵੀ ਵੇਖਿਆ, ਤੁਸੀਂ ਰੇਟ ਠੀਕ ਰੱਖੇ ਹੋਏ ਆ ਇਹਦੇ। ਆਪਾਂ ਫਿਰ ਦਿਖਾਈਏ ਆਪਣੇ ਦੋਸਤਾਂ ਕਿਹੜੀ ਕਿਹੜੀ ਚੀਜ਼, ਕਿਹੜੀ ਕਿਹੜੀ ਚੀਜ਼ਾਂ ਹੈਗੀਆਂ। ਪਹਿਲਾਂ ਆਪਾਂ ਸਵਾਲ ਕਰੀਏ, ਕਿਉਂਕਿ ਜੇ ਸ਼ੁਰੂ ਕਰੀਏ ਤਾਂ ਆਪਾਂ ਪਹਿਲਾਂ ਵੀ ਲੋਕੀ ਅਚਾਰ ਵਾਲੇ ਪਾਸੇ ਜਾਂਦੇ ਆ, ਇੱਥੇ ਦੇਖਿਆ ਵੀ ਸਿੱਖਾਂ ਵਾਲਾ ਔਰਗੈਨਿਕ ਅਚਾਰ ਰੱਖਿਆ ਤੁਸੀਂ।
ਹਾਂਜੀ, ਇਹ ਜਿਵੇਂ ਹੁਣ ਡੇਲਿਆਂ ਦਾ ਅਚਾਰ ਆ ਬਾਈ, ਤਕਰੀਬਨ ਇਹ ਆਪਾਂ ਆਪਦਾ ਤਿਆਰ ਕਰਵਾਇਆ।
ਹਾਂ, ਅੱਛਾ,
ਆਪਣੇ ਦੋਸਤ ਆ, ਰਿਸ਼ਤੇਦਾਰ ਆ ਸਾਡਾ, ਉਹ ਬਾਈ ਆਪਦਾ ਤਿਆਰ ਕਰਦਾ ਅਚਾਰ, ਉਹਦੇ ਤੋਂ ਤਿਆਰ ਕਰਵਾਇਆ।
ਹਾਂ,
ਜਿਵੇਂ ਹੁਣ ਮੰਨ ਲਈ ਬਾਕੀ ਹੋ ਗਏ ਕਈ ਮਸਾਲੇ, ਜਿਵੇਂ ਬਾਈ ਅਚਾਰ, ਕਈ ਤਰ੍ਹਾਂ ਦੇ ਅਚਾਰ ਆ ਆਪਣੇ ਕੋਲੇ। ਮੈਂ ਜਿਹੜਾ ਵੀ ਜੇ ਉਦਾਂ ਦੀ ਗਾਹਕ ਡਿਮਾਂਡ ਕਰਦਾ, ਤਕਰੀਬਨ ਆਪਣੇ ਕੋਲੇ ਸਾਰੇ ਅਚਾਰ ਹੀ ਆ। ਜਿਵੇਂ ਹੁਣ ਘਰ ਦਾ ਘਿਓ ਬਾਈ, ਆਪਾਂ ਆਪਦੇ ਪਸ਼ੂ ਰੱਖੇ ਹੋਏ ਆ, ਆਪਾਂ ਆਪਦਾ ਤਿਆਰ ਕਰਕੇ ਦਿੰਨੇ ਆ।
ਅੱਛਾ, ਆਪਦਾ ਠੀਕ ਹੈ।
ਹਾਂ, ਤੇ ਰੇਟ ਤੁਸੀਂ ਆਪੇ ਹੀ ਦੇਖ ਲਓ ਬਾਈ, 700 ਰੁਪਏ ਕਿਲੋ ਦਿੰਨੇ ਆ ਅਸੀਂ ਜ਼ਿਆਦਾ, ਜਿਵੇਂ 500 ਰੁਪਏ ਕਿਲੋ ਇਹ ਦੂਜਾ ਹੋ ਗਿਆ ਆਪਣੇ ਮੱਝ ਦਾ, ਗਾਂ ਦਾ ਜਿਹੜਾ 700 ਰੁਪਏ ਕਿਲੋ ਦਿੰਨੇ ਆ ਅਸੀਂ।
700 ਰੁਪਏ ਕਿਲੋ।
ਜਿਵੇਂ ਹੁਣ ਆਹ ਸਰੋਂ ਦਾ ਤੇਲ ਆ ਬਈ, ਇਹ ਆਪਾਂ ਆਪਦਾ ਕਢਵਾਉਂਦੇ ਆ।
ਇਹ ਵੀ ਤੁਸੀਂ ਆਪਦਾ ਕਢਵਾਉਂਦੇ?
ਆਪਦਾ ਕਢਵਾਉਂਦੇ ਆ।
ਸਰੋਂ ਖਰੀਦ ਕੇ ਕਿ ਸਿੱਧਾ?
ਨਹੀਂ, ਉਹਦੇ ਚ ਦੋ ਤਰ੍ਹਾਂ ਦਾ ਕਾਰਨ ਆ ਬਈ। ਜਿਹੜਾ ਤਾਂ ਕੱਚੀ ਘਾਣੀ ਦਾ ਤੇਲ ਆ, ਉਹ ਤਾਂ ਆਪਣਾ ਹੁੰਦਾ ਆਪਦਾ ਬਈ। ਜਿਹੜੇ ਕਈ ਗਾਹਕ ਡਿਮਾਂਡ ਕਰਦੇ ਕਿ ਸਾਨੂੰ ਫਿਲਟਰ ਤੇਲ ਦਿਓ, ਕਿਉਂਕਿ ਗਾਹਕ ਦੋ ਤਰ੍ਹਾਂ ਦਾ, ਗਾਹਕ ਇੱਕ ਕਹਿੰਦਾ ਕਿ ਮੈਨੂੰ ਫਿਲਟਰ ਤੇਲ ਦਿਓ।
ਓਰੀਜਨਲ ਚਾਹੀਦੀ ਚੀਜ਼।
ਹਾਂ, ਇੱਕ ਕਹਿੰਦਾ ਕਿ ਮੈਨੂੰ ਕੱਚੀ ਘਾਣੀ ਦਾ ਤੇਲ ਦਿਓ। ਕੱਚੀ ਘਾਣੀ ਦਾ ਤੇਲ ਕੀ ਹੁੰਦਾ ਬਾਈ ਕਿ ਉਹਨੂੰ ਆਪਾਂ ਜਿਹੜਾ ਸਬਜ਼ੀ ਤੜਕੇ ਵਗੈਰਾ ਦੇ ਲਈ ਵਰਤ ਸਕਦੇ ਆ, ਉਹਨੂੰ ਵੀ ਪਿੰਡੇ ਦੇ ਉੱਤੇ ਨਹੀਂ ਵਰਤ ਸਕਦੇ ਹੁੰਦੇ, ਕਿਉਂਕਿ ਉਹਦੇ ਲੱਗਦਾ ਜ਼ਿਆਦਾ।
ਲੱਗਦਾ ਜ਼ਿਆਦਾ, ਬਿਲਕੁਲ।
ਜਿਹੜਾ ਹੁਣ ਫਿਲਟਰ ਤੇਲ ਆ ਬਈ, ਇਹਨੂੰ ਆਪਾਂ ਜਿੱਥੇ ਮਰਜ਼ੀ ਵਰਤ ਸਕਦੇ ਆ ਆਪਦਾ।
ਯਾਨੀ ਕਿ ਸਾਰੀਆਂ ਆਈਟਮਾਂ ਰੱਖੀਆਂ?
ਸਾਰੀਆਂ, ਸ਼ੱਕਰ ਵਗੈਰਾ, ਗੁੜ ਵਗੈਰਾ।
ਇਹ ਸਾਰੀ ਤੁਸੀਂ ਇੱਥੋਂ ਲੈਂਦੇ ਹੋ ਕਿ ਸਾਰੀਆਂ ਉੱਥੋਂ ਲੈ ਕੇ ਆਉਂਦੇ?
ਨਹੀਂ, ਜਿਹੜਾ ਬਾਈ ਗੁੜ ਵਗੈਰਾ, ਇਹ ਤਾਂ ਆਪਣੀ ਖੇਤੀ ਆ, ਉਧਰ ਦੀ ਖੇਤੀ ਨਹੀਂ ਗੀ, ਮਾਰੂਥਲ ਦੀ, ਰਾਜਸਥਾਨ ਦੀ ਖੇਤੀ ਨਹੀਂ ਗੀ ਇਹ। ਇਹ ਆਪਣੀ ਖੇਤੀ ਆ। ਉਹ ਵਧੀਆ ਭਰਾ ਜਿਹੜਾ ਕੋਈ ਆਪਦਾ, ਉਹਨਾਂ ਤੋਂ ਤਿਆਰ, ਕੋਲੇ ਖੜ ਕੇ ਤਿਆਰ ਕਰਵਾਉਂਦੇ ਆ।
ਯਾਨੀ ਕਿ ਮਿਹਨਤ ਪੂਰੀ।
ਮਿਹਨਤ ਪੂਰੀ ਲਾਉਂਦੇ ਆ। ਉਹਦੇ ਚ ਐ ਨਹੀਂ ਹੋਊਗਾ ਕਿ ਕਿਸੇ ਬਾਜ਼ਾਰ ਚੋਂ ਲੈ ਕੇ ਚੀਜ਼ ਤੇ ਤੁਹਾਨੂੰ ਕਹਿ ਕੇ ਵੇਚਤੀ।
ਔਰਗੈਨਿਕ ਕਹਿ ਕੇ ਵੇਚਤੀ।
ਹਾਂ, ਉਹ ਕੰਮ ਨਹੀਂ ਹੋਊਗਾ। ਜਿਹੜਾ ਬਾਕੀ ਗੱਲ ਮੈਂ ਔਰਗੈਨਿਕ ਦੀ ਕਰਦਾ ਬਾਈ, ਔਰਗੈਨਿਕ ਇੱਕ ਸ਼ਬਦ ਬਹੁਤ ਡੂੰਘਾ। 100% ਔਰਗੈਨਿਕ ਨਹੀਂ ਮੈਂ ਕਹੂੰਗਾ ਕਦੇ ਵੀ ਇਹਨੂੰ।
ਬਿਲਕੁਲ, ਬਿਲਕੁਲ।
ਹਾਂ, ਕਿਉਂਕਿ ਔਰਗੈਨਿਕ ਆ ਜਿਹੜਾ ਬਈ, ਆਪਣੀ ਧਰਤੀ ਔਰਗੈਨਿਕ ਰਹੀ ਨਹੀਂ।
ਕੁਝ ਕੁਝ। ਨਹੀਂ ਰਹੀ।
ਸਪਸ਼ਟ ਜਿਹੀ ਗੱਲ ਤੁਹਾਨੂੰ ਦੱਸ ਦਿੰਦਾ, ਜਿਹੜੀ ਆਪਣੀ ਪੰਜਾਬ ਦੀ ਧਰਤੀ ਆ, ਮੈਂ ਆਪਦੇ ਖੇਤ ਗੰਨਾ ਲਾਉਣਾ ਸ਼ੁਰੂ ਕੀਤਾ ਬਈ, ਮੇਰਾ ਤੀਜੇ ਸਾਲ ਜਾ ਕੇ ਐਤਕੀਂ ਗੰਨਾ ਪੈਦਾ ਹੋਣ ਲੱਗਾ ਸਹੀ ਉਹਦੇ ਚ। ਜਦ ਕਿ ਅਸੀਂ ਰੂੜੀ ਦੀ ਰੇਹ ਜ਼ਿਆਦਾ ਪਾਉਂਦੇ ਆ, ਦੂਜੀ ਯੂਰੀਆ ਵਗੈਰਾ ਅਸੀਂ ਘੱਟ ਵਰਤਦੇ ਆ। 100% ਔਰਗੈਨਿਕ ਨਹੀਂ ਮੈਂ ਕਹੂੰਗਾ, ਪਰ ਇਹ ਕਿ ਜਿਹੜੀਆਂ ਦਾਲਾਂ ਵਗੈਰਾ ਜਿੰਨੀਆਂ ਵੀ ਉਹ ਸਾਰੀਆਂ ਰਾਜਸਥਾਨ ਹਾਂ, ਸ਼ੁੱਧ ਹੈਗੀਆਂ, ਆਪਣੇ ਨਾਲੋਂ ਵਾਤਾਵਰਨ ਹਜੇ ਵੀ ਸੇਫ ਆ ਉਹਨਾਂ ਦਾ।
ਜਾਣੀ ਕਿ ਉੱਥੋਂ ਸ਼ੁੱਧ ਹੈਗੀਆਂ, ਤੇ ਜਿਵੇਂ ਆਹ ਚੀਜ਼ਾਂ ਹੈਗੀਆਂ ਲੈਂਦੀਆਂ।
ਹਾਂ, ਜਿਵੇਂ ਹੁਣ ਆਹ ਜਵਾਰ ਦੇ ਫੁੱਲੇ ਆ ਬਈ, ਸ਼ਹਿਰ ਦੇ ਵਿੱਚ ਮੇਰੇ ਹਿਸਾਬ ਨਾਲ ਕਿਸੇ ਤੋਂ ਨਹੀਂ ਮਿਲਦੇ।
ਨਹੀਂ ਮਿਲਦੇ, ਨਹੀਂ।
ਇਹ ਆਪਾਂ ਉੱਥੋਂ ਹੀ ਜਵਾਰ ਦੇ ਫੁੱਲੇ ਲੈ ਕੇ ਆਉਂਦੇ, ਕੋਲੇ ਬਣਵਾ ਕੇ ਲੈ ਕੇ ਆਉਂਦੇ ਉਹਨਾਂ ਤੋਂ। ਜਿਵੇਂ ਹੁਣ ਆਹ ਛੋਲੇ ਆ ਬਈ, ਤੁਸੀਂ ਛੋਲੇ ਆਪ ਹੀ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਖਾਣ 'ਚ ਫਰਕ ਆ, ਮੈਂ ਵੇਖਿਆ।
ਖਾਣ 'ਚ ਵੀ ਫਰਕ ਆ, ਤੁਸੀਂ ਖਾਈ ਚੱਲੋ, ਤੁਹਾਡਾ ਮਨ ਨਹੀਂ ਭਰਦਾ ਇਹਦੇ ਤੋਂ, ਤਾਕਤ।
ਜਿਵੇਂ ਆਹ ਹੁਣ ਮਿਰਚਾਂ ਹੈਗੀਆਂ।
ਇਹ ਸਾਰਾ ਬਈ ਉੱਥੇ ਕੋਲੇ ਖੜ ਕੇ ਬਿਨ ਗੰਢੀ ਤੋਂ। ਅੱਛਾ। ਡੰਡੀਆਂ ਹੀ ਨਹੀਂ ਆਪਾਂ ਨੂੰ ਕਈ ਪੀਹ ਦਿੰਦੇ ਹੁੰਦੇ ਵਿੱਚ, ਉਹ ਚੀਜ਼ ਨਹੀਂ ਹੋਊਗਾ, ਕੋਲੇ ਖੜ ਕੇ ਤਿਆਰ ਕਰਵਾ ਕੇ ਲਿਆਂਦੇ।
ਪੂਰੀ ਕੜਕ ਹੋਊਗੀ।
ਪੂਰੀ ਐ ਕੜਕਦਾਰ ਹੋਊਗੀ ਬਾਈ ਇਹ। ਉਹਦੇ ਤੋਂ ਬਾਅਦ ਜਿੰਨਾ ਵੀ ਆਪਣੇ ਮਸਾਲੇ ਵਗੈਰਾ ਹੋ ਗਏ, ਜਾਂ ਆਪਣੇ ਪਏ ਚਾਹ ਪੱਤੀ ਆਪਣੀ ਆਪਦੀ ਹੁੰਦੀ ਆ। ਅੱਛਾ। ਉੱਥੋਂ ਲੈ ਕੇ ਆਉਂਦੇ ਆ ਸਾਰੀ।
ਇਹ ਵੀ ਉੱਥੋਂ ਲੈ ਕੇ
ਹਾਂ, ਬਾਕੀ ਇਹ ਕਿ ਬਾਜ਼ਾਰ ਨਾਲੋਂ ਘੱਟ ਹੀ ਹੋਊਗਾ ਰੇਟ ਬਾਈ।
ਇਹ ਚਾਹ ਪੱਤੀ ਦੀ ਵੀ ਲੰਬੀ ਲੰਬੀ ਹੈਗੀ ਹੈ।
ਹਾਂਜੀ ਬਾਈ, ਉਹ ਚੀਜ਼ ਦਾ ਫਰਕ ਆ ਬਾਈ। ਲੰਮੀ ਪੱਤੀ ਵਾਲੀ ਜਿਵੇਂ ਗਾਹਕ ਹੁਣ ਜ਼ਿਆਦਾ ਪਸੰਦ ਕਰ ਰਿਹਾ, ਇਹਦੇ ਨਾਲ ਤੇਜ਼ਾਬ ਵਗੈਰਾ ਨਹੀਂ ਬਣਦਾ ਬਾਈ। ਅੱਛਾ। ਠੀਕ ਆ ਜੀ, ਹੁਣ
ਇਹ 200 ਗ੍ਰਾਮ ਰੱਖੀ ਤੁਸੀਂ 70 ਰੁਪਏ ਦੀ।
ਹਾਂ, ਯਾਨੀ ਕਿ ਬਹੁਤ ਵਾਜਬ ਰੇਟ ਰੱਖਿਆ ਹੋਇਆ ਬਾਈ। ਜਿਵੇਂ ਹੁਣ ਕਿਲੋ ਦੇ ਹਿਸਾਬ ਅਸੀਂ ਦਿੰਦੇ 300 ਰੁਪਏ ਕਿਲੋ ਦਾ। ਹੁਣ ਜੀਰਾ ਆ ਬਾਈ, ਜੀਰਾ ਆਪਾਂ ਹੁਣ 600 ਰੁਪਏ ਕਿਲੋ ਦਿੰਨੇ ਆ।
ਇੱਕ ਆਹ ਨਾਲ ਰੱਖਿਆ ਨਾਲ।
ਇਹ ਚਾਹ ਦੇ ਮਸਾਲੇ ਆ ਬਾਈ, ਆਪ ਤਿਆਰ ਕੀਤੇ ਆ ਇਹ ਘਰੇ। ਜਿਵੇਂ ਸਾਰਾ ਇਹਦਾ ਟੇਸਟ ਸੁੰਘ ਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਬਾਈ ਇਹਦਾ।
ਪੂਰੇ ਆਉਂਦੇ ਵਿੱਚ।
ਹਾਂ, ਹੁਣ ਆਹ ਕਈ ਭਰਾ ਆਪਾਂ ਨੂੰ ਬਈ ਸਵਾਲ ਕਰਦੇ ਇੱਥੇ ਆ ਕੇ। ਹੁਣ ਮੈਂ ਤੁਹਾਨੂੰ ਆਹ ਚੀਜ਼ ਦਿਖਾਉਣਾ ਆ, ਹੁਣ ਦੇਖ ਕੇ ਤੁਸੀਂ ਦੱਸੋ ਕੀ ਚੀਜ਼ ਆ।
ਇਹ ਵੇਸਣ ਕਿ ਮੈਨੂੰ ਤਾਂ ਵੇਸਣ ਲੱਗਦਾ।
ਇਹ ਸਹੀ ਮਾਇਨੇ ਬਾਈ ਵੇਸਣ ਆ। ਕਈ ਭਰਾ ਹੁਣ ਸਾਨੂੰ ਸਵਾਲ ਕਰ ਦਿੰਦੇ ਆ ਕੇ ਕਿ ਕਹਿੰਦੇ ਯਾਰ ਚਿੱਟਾ ਕਾਹਤੋਂ ਆ? ਜਦੋਂ ਬਾਈ 60-40 ਵਾਲਾ ਅੰਤਰਾ ਖਤਮ ਹੋ ਜਾਂਦਾ, ਉਦੋਂ ਚਿੱਟਾ ਹੀ ਰਹੂਗਾ। ਹਾਂ। ਕਿਉਂਕਿ ਕੋਲੇ ਖੜ ਕੇ ਜਿਹੜੀ ਚੀਜ਼ ਆਪਾਂ ਤਿਆਰ ਕਰਵਾ ਲੈਣੀ।
ਕਹਿ ਦਈਏ ਸਾਰੀਆਂ ਚੀਜ਼ਾਂ ਕੋਲੇ ਖੜ ਕੇ
ਕੋਲੇ ਖੜ ਕੇ ਤਿਆਰ ਕਰਵਾਈਆਂ। ਹੁਣ ਵੇਸਣ ਦਾ ਰੰਗ ਚਿੱਟਾ, ਅਗਲਾ ਕਹਿੰਦਾ ਖੱਟਾ ਕਾਹਤੋਂ ਨਹੀਂ? ਖੱਟਾ ਤਾਂ ਫਿਰ ਮੱਕੀ ਦੇ ਆਟੇ ਨਾਲ ਹੀ ਬਣੂਗਾ।
ਮੱਕੀ ਦੇ ਆਟੇ ਨਾਲ ਬਣੂਗਾ।
ਠੀਕ ਆ, ਆਹ ਕਾਰਨ ਆ ਬਾਈ ਇਹਦਾ ਸਿਸਟਮ ਹੈ। ਜਿਵੇਂ ਹੁਣ ਆਪਾਂ ਅੱਗੇ ਨੂੰ ਤੁਰੇ ਜਾਂਦੇ ਆ, ਜਿੰਨੇ ਆ ਭੁਜੀਆ ਵਗੈਰਾ ਬਾਈ ਸਾਰੇ, ਤੁਸੀਂ ਜਿਵੇਂ ਮਰਜ਼ੀ ਵਰਤੀ ਚੱਲੋ, ਤੁਹਾਨੂੰ ਜੇ ਕੋਈ ਪ੍ਰੋਬਲਮ ਕ੍ਰੀਏਟ ਕਰ ਜਾਂਦਾ।
ਇਹ ਸਾਰੇ ਉੱਥੇ ਬੀਕਾਨੇਰ ਤੋਂ ਲੈ ਕੇ?
ਸਾਰੇ ਬੀਕਾਨੇਰ ਦੇ, ਪਿਓਰ ਬੀਕਾਨੇਰ ਦੇ ਆ ਬਾਈ। ਤੇ ਆਹ ਜਿਹੜਾ ਹੁਣ ਭਰਾਵਾ ਕਈ ਭਰਾ ਆਪਣੇ, ਇੱਕ ਗੱਲ ਆ ਬਾਈ, ਦੁੱਖ ਆ ਇਹ ਚੀਜ਼ ਦਾ ਕਿ ਆਪਾਂ ਕਹਿ ਰਹੇ ਨੇ ਅੱਜ ਕਾਰਪੋਰੇਟ ਘਰਾਣੇ ਸਾਡੇ ਤੇ ਕਬਜ਼ਾ ਕਰੀ ਜਾਂਦੇ ਆ।
ਸਾਰੇ ਕਹਿੰਦੇ ਆ।
ਸਾਰੇ ਮੇਰੇ ਵਰਗੇ ਨੂੰ, ਜਿਹਨੂੰ ਫੇਸਬੁੱਕ ਮਾੜੀ ਮੋਟੀ ਵੀ ਚਲਾਉਣੀ ਆਉਂਦੀ ਆ, ਹਨਾ, ਸੋਸ਼ਲ ਮੀਡੀਆ, ਉੱਥੇ ਫਿਰ ਵਿਦਵਾਨ ਬਣ ਜਾਂਦਾ ਉਹ। ਉਹਦੇ ਤੇ ਜਦੋਂ ਵਿਦਵਾਨ ਬਣ ਜਾਂਦਾ ਤਾਂ ਉਹ ਕਹਿੰਦਾ ਕਿ ਯਾਰ ਅੱਜ ਸਾਡੇ ਤੇ ਕਬਜ਼ਾ ਹੋ ਰਿਹਾ। ਬਾਈ ਜੀ, ਕਬਜ਼ਾ ਕਰਾ ਕੌਣ ਰਿਹਾ?
ਅਸੀਂ ਕਰਾ ਰਹੇ ਹਾਂ।
ਜ਼ਿੰਮੇਵਾਰ ਤਾਂ ਅਸੀਂ ਆ।
ਜ਼ਿੰਮੇਵਾਰ ਅਸੀਂ, ਜੇ ਅਸੀਂ ਚਲੋ
ਆਹ ਚੀਜ਼ ਲਿਆਂਦੀ ਮੈਂ, ਇਹ ਸਭ ਤੋਂ ਦੁਨੀਆ ਦਾ ਮਸ਼ਹੂਰ ਬ੍ਰਾਂਡ ਆ ਹਲਦੀਰਾਮ। ਹਾਂ। ਸਭ ਤੋਂ ਪੁਰਾਣਾ ਵਰਲਡ ਤੇ ਇਹਨਾਂ ਦਾ ਕੰਮ ਜਾਂਦਾ ਹਨਾ। ਇਹਨਾਂ ਦਾ ਸਮਾਨ ਵੀ ਆਪਾਂ ਲਿਆ ਕੇ ਰੱਖਿਆ ਇੱਥੇ ਕਿ ਗਾਹਕ ਕਈ ਹੁਣ ਭਰਾਵਾ ਮੌਲਾਂ ਵਾਲੇ ਗਿੱਝੇ ਆ।
ਨਹੀਂ, ਗਿੱਝੇ ਮੰਗਦੇ ਆ।
ਠੀਕ ਆ, ਹੁਣ ਕਾਰਨ ਇਹ ਹੈ ਕਿ ਬਾਈ ਹਨਾ, ਜ਼ਿੰਮੇਵਾਰ ਤਾਂ ਅਸੀਂ ਆ ਫਿਰ ਉਹਨਾਂ ਨੂੰ। ਹੁਣ ਮੇਰੇ ਵਰਗੇ ਨੇ ਇੱਥੇ ਕੰਮ ਕੀਤਾ ਮੰਨ ਲਓ, ਅਸੀਂ ਸਹਿਯੋਗ ਤਾਂ ਕੀ ਕਰਨਾ, ਅਸੀਂ ਲੱਤਾਂ ਖਿੱਚਣ ਦੇ ਆ ਸਾਰੇ।
ਹਾਂ, ਲੈ ਜਵਾਰ
ਜਿਵੇਂ ਹੁਣ ਜਵਾਰ ਦੇ ਪਿੰਨੀਆਂ ਬਣਾਈਆਂ ਬਾਈ ਇਹ। ਹਾਂ। ਉੱਥੋਂ ਗੁੜ ਪਾ ਕੇ ਬਣਵਾਈਆਂ ਆਪਾਂ ਇਹ ਸਾਰੀਆਂ।
ਤੇ ਫਿਰ ਉੱਥੇ ਜਦੋਂ ਜਾਂਦੇ ਆ ਤੁਸੀਂ, ਫਿਰ ਇੱਕ ਦਿਨ ਲੱਗ ਜਾਂਦਾ ਹੋਊ ਇਹ ਸਾਰੀਆਂ ਚੀਜ਼ਾਂ?
ਨਹੀਂ, 2 ਦਿਨ ਲੱਗ ਜਾਂਦੇ ਆ ਬਾਈ।
ਅੱਛਾ, ਗੁੜ ਵਾਲੇ ਫੁੱਲ ਮਖਾਣੇ ਵੀ?
ਫੁੱਲ ਮਖਾਣੇ। ਤਕਰੀਬਨ ਵਧੀਆ ਚੀਜ਼ ਆ ਬਾਈ, ਜਿੰਨੇ ਹੁਣ ਦਾਲਾਂ ਵਗੈਰਾ, ਜਿਹੜੀ ਚੀਜ਼ ਮਰਜ਼ੀ ਲੈ ਜਾ ਬਾਈ।
ਬੱਚਿਆਂ ਵਾਸਤੇ ਵਧੀਆ, ਬੱਚੇ ਵੀ
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਤੁਹਾਡੇ ਜ਼ਰੀਏ ਬਾਈ, ਇਹ ਮੈਂ ਆਪਣੇ ਮਸਰ ਆ ਬਾਈ ਜੀ, ਸਾਬਤ ਮਸਰ ਆ ਇਹ। ਜਿਵੇਂ ਹੁਣ ਆ ਤੁਸੀਂ ਬਾਈ ਹੁਣ ਇਹਦਾ ਵੇਖ ਲਾ, ਹੁਣ ਤੂੰ ਇਹਦਾ ਦਾਲ ਦਾ ਰੰਗ ਦੇਖ। ਦਲੀ ਮੂੰਗੀ ਬੋਲ ਦਿੰਦੇ, ਪੀਲੀ ਮੂੰਗੀ ਬੋਲ ਦਿੰਦੇ ਆ। ਇਹਨਾਂ ਦਾ ਰੰਗ ਦੇਖ ਬਾਈ, ਹੁਣ ਪੀਲੀ ਨਹੀਂ ਇਹ ਪੂਰੀ।
ਨਹੀਂ ਪੀਲੀ, ਹਾਂ।
ਕਾਰਨ ਕੀ?
ਪੀਲੀ ਕੀਤੀ ਹੋਊਗੀ ਤਾਂ ਚਮਕ
ਪੀਲੀ ਕੀਤੀ ਹੋਊਗੀ, ਚਮਕ ਮਾਰੂਗੀ, ਜੋ ਪਾਲਿਸ਼ ਹੀ ਨਹੀਂ ਹੋਈ ਬਾਈ। ਆਹ ਚੀਜ਼ ਆ, ਜਿਹੜੀ ਚੀਜ਼ ਉਹ ਪਾਲਿਸ਼ ਨਾ ਹੋਈ ਹੋਊਗੀ, ਉਹਦੇ 'ਚ ਆਪਾਂ ਨੂੰ ਆਟੋਮੈਟਿਕ ਹੀ ਪਤਾ ਜੇ।
ਇੱਕ ਗੱਲ ਹੈਗੀ, ਚਲੋ ਤੁਸੀਂ ਮਿਹਨਤ ਕਰਦੇ ਨਾਲ, ਸ਼ੌਂਕ ਦੇ ਨਾਲ, ਕਹਿ ਸਕਦੇ ਆਪਾਂ ਸਹਾਇਕ ਧੰਦਾ ਵੀ ਆਪਣਾ ਹੈਗਾ, ਚਲੋ ਕੋਈ ਨਾ ਕੋਈ ਗੁਜ਼ਾਰਾ, ਅਕਸਰ ਦੁਕਾਨ ਦਾ ਖਰਚਾ ਨਿਕਲਦਾ। ਬਿਲਕੁਲ। ਪਰ ਆਪਣੇ ਪੰਜਾਬੀ ਸਪੋਰਟ ਕਿਉਂ ਨਹੀਂ ਕਰਦੇ? ਹੁਣ ਤੁਸੀਂ ਇੱਕ ਗੁਰਸਿੱਖ ਪਰਿਵਾਰ ਨਾਲ ਸੰਬੰਧਿਤ ਹੋ, ਗੁਰਸਿੱਖ ਵਧੀਆ ਸਾਫ਼ ਸੁਥਰੇ ਹੋ, ਪਰ ਲੋਕ ਕਿਉਂ ਨਹੀਂ ਆਪਣੇ ਕਰਦੇ ਗੇ? ਹਾਲਾਂਕਿ
ਆਪਣੇ ਕਾਰਨ ਇਹ ਬਣ ਜਾਂਦਾ ਬਾਈ, ਆਪਣੇ ਹਜੇ ਸੋਚ ਆਪਣੀ ਉੱਥੇ ਹੀ ਖੜੀ। ਆਪਾਂ ਕਹਿੰਦੇ ਪਹਿਲਾਂ ਤਾਂ ਅਸੀਂ ਉਹਨੂੰ ਦੇਖਦੇ ਆਂ, ਉਹਨੇ ਦੁਕਾਨ ਕਰ ਲਈ, ਹਾਂ, ਅਬ ਹਾਂ ਕਰ ਲਈ ਯਾਰ, ਇਹ ਤੋਂ ਬਾਅਦ ਵੇਖਾਂਗੇ ਜੋ ਚੱਲ ਪਈ। ਠੀਕ ਆ, ਉਹ ਚੱਲ ਵੀ ਪੈਂਦੀ ਆ, ਯਾਰ ਉਹਦੇ ਕੋਲ ਸਮਾਨ ਪਤਾ ਨਹੀਂ ਕਿੱਥੋਂ ਲਿਆਉਂਦਾ ਹੋਊਗਾ। ਜਦ ਕਿ ਬਾਈ ਮੇਰਾ ਆਪਦਾ ਚੈਨਲ ਚੱਲਦਾ ਫੇਸਬੁੱਕ ਦਾ, ਯੂਟਿਊਬ ਦਾ, ਮੇਰੀ ਹਰੇਕ ਵੀਡੀਓ ਆ ਉਹਦੇ ਤੇ ਚੜ੍ਹਾਈ ਹੋਈ। ਮੰਨ ਲਾ ਜਿਹੜਾ ਮੇਰੇ ਨਾਂ ਤੇ ਚੱਲਦਾ, ਗੁਰਵਿੰਦਰ ਸਿੰਘ ਸਿੱਖਾਂ ਵਾਲੇ ਦੇ ਨਾਂ ਤੇ, ਉਹਦੇ ਤੇ ਮੇਰੀ ਵੀਡੀਓ ਚੜ੍ਹੀ ਹੋਈ ਆ।
ਹਰੇਕ ਚੀਜ਼ ਦੀ, ਜਦ ਕਿ ਇਹ ਤੋਂ ਵੱਧ ਤਾਂ ਬਾਈ ਪ੍ਰੂਫ ਹੁਣ ਕੋਈ ਦੇ ਨਹੀਂ ਸਕਦਾ।
ਦੇ ਨਹੀਂ ਸਕਦਾ ਜੀ।
ਠੀਕ ਆ, ਜਦੋਂ ਮੈਂ ਜਾਨਾ ਉੱਥੇ ਮੈਂ ਸਾਰਾ ਕੰਮ ਕਰਦਾ, ਜਿੰਨਾ ਮੇਰਾ ਵਰਕ ਹੁੰਦਾ ਮੈਂ ਸਾਰਾ YouTube ਤੇ ਚੜਾਉਣਾ ਉਹਨੂੰ, ਕਿ ਆਪਣੇ ਪ੍ਰੂਫ ਦੇ ਰਿਹਾ ਇੱਕ ਹਿਸਾਬ ਦਾ, ਹਨਾ।
ਇਹਦੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਕਿੱਥੇ ਹੈ?
ਲੋਕੇਸ਼ਨ ਬਾਈ ਕੋਟਕਪੂਰਾ ਰੋਡ, ਗੁਰਦੁਆਰਾ ਮਾਈ ਗੋਦੜੀ ਸਾਹਿਬ ਬਾਈ, ਉਹਦਾ ਜਿਹੜਾ ਉਰਲਾ ਗੇਟ ਆ, ਉਹਦੀ ਨੁੱਕਰ ਦੇ ਉੱਪਰ, ਪਹਿਲੇ ਗੇਟ ਦੇ ਉੱਪਰ ਆਪਣੀ ਲੋਕੇਸ਼ਨ ਆ ਦੁਕਾਨ ਦੀ। ਇੱਥੇ ਜਦੋਂ ਮਰਜ਼ੀ ਕੋਈ ਭੈਣ ਭਰਾ ਆਪਣੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 6:30 ਵਜੇ ਤੱਕ ਇੱਥੇ ਗਰਮੀ ਦੇ ਦਿਨਾਂ ਚ ਆਉਣ, ਜਦੋਂ ਮਰਜ਼ੀ ਆ ਸਕਦਾ।
ਤੇ ਜਾਣੀ ਕਿ ਪੂਰੀ ਵਧੀਆ ਚੀਜ਼ ਮਿਲੂ। ਜਿਹੜਾ ਕਸਤੂਰੀ ਮੇਥੀ ਤੁਸੀਂ ਰੱਖੀ ਬੈਠੇ ਹੋ।
ਹਾਂਜੀ ਬਾਈ।
ਇਹ ਆਮ ਤੇ ਵੇਖੀ ਤੇ ਥੋੜੀ ਕਾਲੀ ਜਿਹੀ ਹੁੰਦੀ ਹੈ, ਤਾਂ ਪੂਰੀ ਹਰੀ ਹਰੀ ਹੈ ਜਮਾਂ।
ਬਾਈ ਪਰ ਇਹੀ ਆ ਫਿਰ, ਇੱਥੋਂ ਦਾ ਤੇ ਉੱਥੋਂ ਦਾ ਫਰਕ ਆਹੀ ਆ। ਜਦੋਂ ਆਪਾਂ ਬਾਈ ਮਿਲਾਵਟ ਹੀ ਨਾ ਕਰਾਂਗੇ ਕਿਸੇ ਚੀਜ਼ 'ਚ, ਹੁਣ ਇਹਦੇ 'ਚ ਮਿਲਾਵਟਾਂ ਕਰਵਾ ਕਰਵਾ ਕੇ ਜੋ ਮਰਜ਼ੀ ਕਰੀ ਜਾ, ਜੇ ਵਜਨ ਵਧਾਉਣਾ ਹੋਵੇ ਤਾਂ। ਹੁਣ ਇਹਦਾ ਵਜਨ ਨਹੀਂ ਵੱਧਦਾ ਬਾਈ।
ਜਾਣੀ ਕਿ ਕਹਿ ਸਕਦੇ ਆ ਆਪਣੇ ਤੁਹਾਡੇ ਕੋਲੋਂ ਖਾਣ ਨੂੰ ਵਧੀਆ ਚੀਜ਼ ਮਿਲੂਗੀ।
ਬਾਈ ਜੀ, ਇੱਕ ਗੱਲ ਆ, ਮੈਂ ਤੁਹਾਡੇ ਜ਼ਰੀਏ ਕਹਿਣਾ ਕਿ ਜਿੰਨਾ ਸਮਾਨ ਆ ਬਾਈ, ਇਹ ਚੀਜ਼ ਦਾ ਮਾਣ ਨਾ ਸਮਝਿਓ। ਜਿੰਨੀ ਚੀਜ਼ ਆਪਣੀ ਦੁਕਾਨ ਦੇ ਹੱਟ ਦੇ ਉੱਪਰ ਸਮਾਨ ਪਿਆ, ਖੁੱਲੇ ਖੁਲਾਈ ਦੀ ਗਾਰੰਟੀ ਹੈ ਬਾਈ। ਦੂਸਰਾ ਆਪਾਂ ਆਨਲਾਈਨ ਸਿਸਟਮ ਸ਼ੁਰੂ ਕੀਤਾ। ਜੇਕਰ 2000 ਤੋਂ ਉੱਪਰ ਕੋਈ ਆਰਡਰ ਦਿੰਦਾ ਆਪਾਂ ਨੂੰ, 35 ਤੋਂ 40 ਕਿਲੋਮੀਟਰ ਤੱਕ ਫ੍ਰੀ ਆ ਡਿਲੀਵਰੀ ਉਹਦੀ। ਉਹਦੇ ਤੋਂ ਬਾਅਦ ਜੋ ਵੀ ਉਹਦਾ ਖਰਚਾ ਹੋਊਗਾ, ਉਹ ਲਿਆ ਜਾਊਗਾ ਬਾਈ ਜੀ।
ਤੇ ਨਾਲ ਦੀ ਨਾਲ ਜਾਣੀ ਕਹਿ ਦਈਏ ਵੀ ਆਪਾਂ ਆਰਓ ਦਾ ਜਾਂ ਇਨਵਰਟਰ ਦਾ ਇਹ ਵੀ ਜੇ ਤੁਸੀਂ
ਇਹ ਸਾਰਾ ਮੇਰਾ ਕੰਮ ਬਈ ਉਵੇਂ ਹੀ ਚੱਲੀ ਜਾਂਦਾ। ਇਹਨੂੰ ਨਹੀਂ ਮੈਂ ਬਦਲਿਆ ਆਪਦੇ ਨੂੰ, ਨਾ ਹੀ ਮੈਂ ਬਦਲਣਾ। ਇਹ ਮੇਰਾ ਸ਼ੌਂਕ ਆ, ਇੱਥੇ ਮੇਰੇ ਮਾਤਾ ਬੈਠਦੇ ਆ। ਇਹ ਮੇਰਾ ਸ਼ੌਂਕ ਆ, ਇਹ ਐਂ ਹੀ ਜਾਰੀ ਰਹੂਗਾ। ਸਪੋਰਟ ਬਾਈ ਜੀ ਤੁਸੀਂ ਕਰਨੀ ਭਰਾਵਾਂ ਨੇ ਸਾਰਿਆਂ ਨੇ।
ਹਾਂ, ਬਿਲਕੁਲ ਜੀ। ਤੋ ਅਸੀਂ ਅੱਜ ਪਹੁੰਚੇ ਸੀ ਬਾਈ ਕੋਲੇ ਤੇ ਸਿੱਖਾਂ ਵਾਲਾ ਬਾਈ ਪਿੰਡ ਦਾ ਰਹਿਣ ਵਾਲਾ ਜਗਵਿੰਦਰ ਸਿੰਘ ਤੇ ਸਿੱਖਾਂ ਵਾਲਾ ਔਰਗੈਨਿਕ ਹੱਟ ਸ਼ੁਰੂ ਕੀਤੀ ਬਾਈ ਨੇ। ਤੇ ਇੱਕ ਵਾਰ ਜਿਵੇਂ ਪੰਜਾਬੀ ਇੱਕ ਵਾਰ ਸੋਸ਼ਲ ਮੀਡੀਆ ਤੇ ਤਾਕਤ ਜ਼ਰੂਰ ਦਿਖਾਉਂਦੇ ਨੇ, ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਇੱਕ ਪੰਜਾਬੀ ਭਰਾ ਲਈ ਅਸੀਂ ਅਪੀਲ ਵੀ ਕਰਦੇ ਹਾਂ ਤੇ ਇੱਕ ਸਾਥ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਦੂਜੀ ਗੱਲ, ਸਭ ਤੋਂ ਵੱਡੀ ਗੱਲ ਕਿ ਤੁਹਾਨੂੰ ਇੱਥੇ ਚੀਜ਼ ਹਰ ਇੱਕ ਵਧੀਆ ਮਿਲੂਗੀ। ਬਾਈ ਕੋਲੇ ਤੁਸੀਂ ਕੋਈ ਵੀ ਚੀਜ਼ ਹੋਰ ਚਾਹੀਦੀ ਤੇ ਆਰਡਰ ਵੀ ਕਰ ਸਕਦੇ ਹੋ, ਘਰੇ ਵੀ ਪਹੁੰਚ ਸਕਦੀ, ਹਰ ਇੱਕ ਤੁਹਾਡੀ ਮਦਦ ਕਰ ਸਕਦਾ। ਪਰ ਤੁਸੀਂ ਵੀ ਜੇਕਰ ਆਪਣੇ ਪੰਜਾਬੀ ਹੋਣ ਦਾ ਤੇ ਪੰਜਾਬੀਆਂ ਨੂੰ ਜੇ ਕਹਿੰਦੇ ਆਪਾਂ, ਜੇ ਇਹ ਗੱਲ ਕਹਿੰਦੇ ਆ ਬੱਚੇ ਵਧੀਆ ਜਾ ਰਹੇ ਨੇ, ਤਾਂ ਇਹਨਾਂ ਦਾ ਤੁਸੀਂ ਸਪੋਰਟ ਜ਼ਰੂਰ ਕਰੋ ਤਾਂ ਜੋ ਇੱਥੇ ਆਪਦਾ ਕੰਮ ਸ਼ੁਰੂ ਕੀਤਾ ਤੇ ਵਧੀਆ ਗੁਜ਼ਾਰਾ ਕਰ ਸਕਣ। ਧੰਨਵਾਦ ਦੋਸਤੋ, ਮਿਲਦੇ ਹਾਂ ਇਸ ਤੋਂ ਬਾਅਦ ਆਪਾਂ।